ਰੀਲਾਂ ਬਣਾਉਣ ਦਾ ਤੇ ਰੀਲਾਂ ਵੇਖਣ ਦਾ ਯੁੱਗ ਚੱਲ ਰਿਹਾ ਹੈ। ਹਰ ਇੱਕ ਵੱਡਾ ਛੋਟਾ, ਹਰ ਇੱਕ ਬੱਚਾ, ਹਰ ਇੱਕ ਸਿਆਣਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਸ ਦਲਦਲ ਦੇ ਵਿੱਚ ਲੋੜ ਤੋਂ ਵੱਧ ਫਸਦਾ ਜਾ ਰਿਹਾ ਹੈ। ਅੱਜ ਦੇ ਮਾਂ-ਬਾਪ ਦੀ ਇੱਕ ਅਕਸਰ ਸ਼ਿਕਾਇਤ ਹੁੰਦੀ ਹੈ ਕਿ ਸਾਡੇ ਬੱਚੇ ਸਾਡੇ ਕਹੇ ਅਨੁਸਾਰ ਨਹੀਂ ਚੱਲਦੇ ਜਾਂ ਸਾਡੇ ਬੱਚੇ ਕੰਮ ਨਹੀਂ ਕਰਦੇ। ਇੱਥੇ ਜੇਕਰ ਅਸੀਂ ਵੇਖੀਏ ਤਾਂ ਨਿਰਾ ਪੁਰਾ ਕਸੂਰ ਜਿਹੜਾ ਉਹ ਸਾਡੇ ਬੱਚਿਆਂ ਦਾ ਨਹੀਂ ਹੁੰਦਾ, ਬਲਕਿ ਸਾਡਾ ਆਪਣਾ ਵੀ ਕੁਝ ਨਾ ਕੁਝ ਕਸੂਰ ਹੁੰਦਾ ਹੈ, ਕਿਉਂਕਿ ਜੋ ਅਸੀਂ ਉਹਨਾਂ ਸਾਹਮਣੇ ਪੇਸ਼ ਕਰਦੇ ਹਾਂ ਉਹਨਾਂ ਨੇ ਵੱਡੇ ਹੋ ਕੇ ਉਹੀ ਬਣਨਾ ਹੁੰਦਾ ਹੈ। ਸੋ ਇਸ ਰਚਨਾ ਦੇ ਵਿੱਚ ਜੀਵਨ ਸਿੰਘ ਰਾਮਗੜ੍ਹ ਭੁੰਦੜ ਲਿਖਦੇ ਨੇ ਕਿ ਕਿਸ ਤਰ੍ਹਾਂ ਇੱਕ ਨੌਜਵਾਨ ਮੁੰਡਾ ਆਪਣੇ ਪਿਤਾ ਨੂੰ ਕੋਸ ਰਿਹਾ ਹੈ ਕਿ ਤੂੰ ਉਸ ਸਮੇਂ ਸਮਝ ਨਹੀਂ ਰੱਖੀ, ਉਸ ਸਮੇਂ ਨਸ਼ੇ ਦੀ ਦਲਦਲ ਦੇ ਵਿੱਚ ਸਾਡੇ ਸਾਹਮਣੇ ਜੋ ਕੁਝ ਪੇਸ਼ ਕਰਦਾ ਰਿਹਾ ਉਹਦਾ ਅਸਰ ਅੱਜ ਸਾਡੇ ਤੇ ਹੈ। ਸਾਡਾ ਉਹ ਸਮਾਂ ਜਦੋਂ ਕਿ ਅਸੀਂ ਕੋਰੇ ਕਾਗਜ਼ ਸੀ, ਉਸ ਕੋਰੇ ਕਾਗਜ਼ ਤੇ ਤੁਸੀਂ ਸਾਡੇ ਸਾਹਮਣੇ ਜੋ ਪੇਸ਼ ਕੀਤਾ ਉਹਦਾ ਰਿਜ਼ਲਟ, ਉਹਦਾ ਨਤੀਜਾ ਤੁਹਾਡੇ ਸਾਹਮਣੇ ਹੈ। ਆਓ ਆਪਾਂ ਦੇਖਦੇ ਹਾਂ ਜੀਵਨ ਸਿੰਘ ਰਾਮਗੜ੍ਹ ਭੁੰਦੜ ਇੱਕ ਜਵਾਨ ਹੋਏ ਲੜਕੇ ਦਾ ਆਪਣੇ ਪਿਓ ਪ੍ਰਤੀ ਉਲਾਂਭਾ ਕਿਸ ਤਰ੍ਹਾਂ ਪੇਸ਼ ਕਰਦੇ ਨੇ, ਸਾਰੇ ਸੁਣਦੇ ਹਾਂ। ਕਹਿੰਦੇ, ਉਮਰੋਂ ਅਸੀਂ ਨਿਆਣੇ ਬਾਪੂ ਸੋਝੀ ਤੂੰ ਦਿੱਤੀ ਨਾ, ਉਮਰੋਂ ਅਸੀਂ ਨਿਆਣੇ ਬਾਪੂ ਸੋਝੀ ਤੂੰ ਦਿੱਤੀ ਨਾ, ਹੱਥਾਂ ਵਿੱਚ ਫੋਨ ਫੜਾ ਤੇ ਲਾਏ ਕੋਈ ਕਿੱਤੀ ਨਾ। ਫਾਇਦਾ ਕੀ ਹੋਇਆ ਦੱਸ ਦੇ ਸੁਣ ਕੇ ਵੀ ਲੁਤਰਾਂ ਦਾ, ਬਾਪੂ ਤੂੰ ਖਿਆਲ ਨਾ ਕੀਤਾ ਧੀਆਂ ਤੇ ਪੁੱਤਰਾਂ ਦਾ, ਬਾਪੂ ਤੂੰ ਖਿਆਲ ਨਾ ਕੀਤਾ ਧੀਆਂ ਤੇ ਪੁੱਤਰਾਂ ਦਾ। ਕਹਿੰਦੇ, ਮਾਸਟਰ ਨੂੰ ਕਹਿ ਕੇ ਭੋਰਾ ਰੋਬ ਜਮਾ ਲੈਂਦਾ, ਮਾਸਟਰ ਨੂੰ ਕਹਿ ਕੇ ਭੋਰਾ ਰੋਬ ਜਮਾ ਲੈਂਦਾ, ਹੱਕ ਦੀ ਸਾਨੂੰ ਦੱਸਦਾ ਸੱਚ ਦੀ ਕਮਾ ਲੈਂਦਾ, ਹੁਣ ਤਾਂ ਫਿਰ ਕੁਝ ਨਾ ਬਣਦਾ ਮਾਰੀਆਂ ਹੁਕਰਾਂ ਦਾ, ਬਾਪੂ ਤੂੰ ਖਿਆਲ ਨਾ ਕੀਤਾ ਧੀਆਂ ਤੇ ਪੁੱਤਰਾਂ ਦਾ, ਬਾਪੂ ਤੂੰ ਖਿਆਲ ਨਾ ਕੀਤਾ ਧੀਆਂ ਤੇ ਪੁੱਤਰਾਂ ਦਾ। ਸੋ ਅੱਗੇ ਲਿਖਦੇ ਨੇ, ਕਹਿੰਦੇ, ਨਸ਼ੇ ਦੀ ਦਲਦਲ ਪਾਤਾ ਪੀਂਦਾ ਸੀ ਕੋਲੇ ਬਹਿ ਕੇ, ਨਸ਼ੇ ਦੀ ਦਲਦਲ ਪਾਤਾ ਪੀਂਦਾ ਸੀ ਕੋਲੇ ਬਹਿ ਕੇ, ਇਹਨਾਂ ਦੇ ਕੋਲ ਨਾ ਪੀਵੀਂ ਮਾਂ ਵੀ ਚੱਲ ਗਈ ਸੀ ਕਹਿ ਕੇ। ਤਾਨਾ ਨਾ ਸਹਿਆ ਜਾਵੇ ਲੋਕਾਂ ਦੀਆਂ ਟੁੱਚਰਾਂ ਦਾ, ਬਾਪੂ ਤੂੰ ਖਿਆਲ ਨਾ ਕੀਤਾ ਧੀਆਂ ਤੇ ਪੁੱਤਰਾਂ ਦਾ। ਅਖੀਰਲੇ ਪੈਰੇ ਵਿੱਚ ਲਿਖਦੇ ਨੇ, ਕਹਿੰਦੇ, ਜੀਵਨ ਹੁਣ ਕੀ ਕੀ ਦੱਸੇ ਭੁੰਦੜ ਵੀ ਗੱਲ ਨਾ ਸੁਣਦਾ, ਜੀਵਨ ਹੁਣ ਕੀ ਕੀ ਦੱਸੇ ਭੁੰਦੜ ਵੀ ਗੱਲ ਨਾ ਸੁਣਦਾ, ਅੱਧੀ ਅਜੇ ਲੰਘੀ ਵੀ ਨਾ ਵਿੱਚੋਂ ਵਿੱਚ ਜਾਂਦਾ ਭੁਣਦਾ, ਕੱਲ੍ਹ ਨੂੰ ਫਿਰ ਮੈਂ ਵੀ ਹੋਣਾ ਜਵਾਬ ਦੇ ਉੱਤਰਾਂ ਦਾ, ਬਾਪੂ ਤੂੰ ਖਿਆਲ ਨਾ ਕੀਤਾ ਧੀਆਂ ਤੇ ਪੁੱਤਰਾਂ ਦਾ, ਬਾਪੂ ਤੂੰ ਖਿਆਲ ਨਾ ਕੀਤਾ ਧੀਆਂ ਤੇ ਪੁੱਤਰਾਂ ਦਾ। ਜੀ ਹਾਂ ਦੋਸਤੋ, ਇਹ ਇੱਕ ਉਹ ਕੇਸ ਹੈ ਜਿੱਥੇ ਬਾਪੂ ਦੀ ਤਾਰੀਫ ਕਰਨ ਦੀ ਬਜਾਏ ਕੁਝ ਨਾ ਕੁਝ ਉਲਾਂਭਾ ਦਿੱਤਾ ਗਿਆ ਹੈ, ਕਿਉਂਕਿ ਸਾਰੀਆਂ ਉਂਗਲਾਂ ਇਕਸਾਰ ਨਹੀਂ ਹੁੰਦੀਆਂ। ਬਹੁਤੇ ਮਾਂ-ਬਾਪ ਐਸੇ ਹੁੰਦੇ ਹੈ ਜਿਹੜੇ ਆਪਣੇ ਬੱਚਿਆਂ ਦਾ ਫਿਊਚਰ ਨਹੀਂ ਸੋਚਦੇ, ਕਿਉਂਕਿ ਜੇਕਰ ਅਧਿਆਪਕ ਸਾਡੇ ਬੱਚੇ ਨੂੰ ਕੁਝ ਕਹਿ ਦਿੰਦਾ ਹੈ ਤਾਂ ਅਸੀਂ ਗੁੱਸਾ ਕਰਦੇ ਹਾਂ।
ਸੋ ਇਹੀ ਉਲਾਂਭੇ ਇਸ ਰਚਨਾ ਦੇ ਵਿੱਚ ਜੀਵਨ ਸਿੰਘ ਰਾਮਗੜ੍ਹ ਭੂੰਦੜ ਨੇ ਇੱਕ ਲੜਕੇ ਤੋਂ ਦਵਾਏ ਨੇ ਕਿ ਜੇਕਰ ਉਦੋਂ ਸਾਨੂੰ ਸਮਝਾਇਆ ਹੁੰਦਾ, ਸਾਡੇ ਸਾਹਮਣੇ ਬੈਠ ਕੇ ਨਸ਼ਾ ਨਾ ਕੀਤਾ ਹੁੰਦਾ ਜਾਂ ਸਾਡੇ ਸਾਹਮਣੇ ਥੋੜ੍ਹਾ ਜਿਹਾ ਸਖਤਾਈ ਨਾਲ ਪੇਸ਼ ਆਇਆ ਹੁੰਦਾ, ਤਾਂ ਸ਼ਾਇਦ ਸਾਡੇ ਅੱਜ ਆਹ ਹਾਲਾਤ ਨਹੀਂ ਸੀ ਹੋਣੇ। ਸੋ ਦੋਸਤੋ, ਸਾਡੇ ਕੋਲ ਪਹੁੰਚੀ ਹਰ ਇੱਕ ਰਚਨਾ ਸਿੱਖਿਆਦਾਇਕ ਹੁੰਦੀ ਹੈ। ਆਓ ਆਪਾਂ ਕੁਝ ਚੰਗੀਆਂ ਚੰਗੀਆਂ ਚੀਜ਼ਾਂ ਇਹਨਾਂ ਰਚਨਾਵਾਂ ਦੇ ਵਿੱਚੋਂ ਚੁਣ ਕੇ ਕੱਢੀਏ ਤੇ ਆਪਣੇ ਜੀਵਨ ਤੇ ਅਪਲਾਈ ਕਰੀਏ। ਸੋ ਅਖੀਰ ਦੇ ਵਿੱਚ ਮੈਂ ਫਿਰ ਰਿਪੀਟ ਕਰਾਂ ਕਿ ਜਿਹੜੇ ਮਾਂ-ਬਾਪ ਆਪਣੇ ਬੱਚਿਆਂ ਨੂੰ ਆਪਣੇ ਹੱਥੀਂ ਫੋਨ ਫੜਾ ਕੇ ਲੋੜ ਤੋਂ ਵੱਧ ਸਮਾਂ ਉਹ 'ਤੇ ਗੁਜ਼ਾਰਨ ਵਾਸਤੇ ਕਹਿੰਦੇ ਨੇ, ਜਾਂ ਲਿਖਾਰੀ ਦੇ ਲਿਖਣ ਮੁਤਾਬਕ ਜਿਹੜੇ ਬਾਪ ਆਪਣੇ ਬੱਚੇ ਦੇ ਨਾਲ ਬੈਠ ਕੇ ਕੋਈ ਨਸ਼ੇ ਦਾ ਸੇਵਨ ਕਰਦੇ ਨੇ, ਤਾਂ ਐਸੇ ਮਾਂ-ਬਾਪ ਨੂੰ ਆਪਣੀ ਔਲਾਦ ਵੱਲੋਂ ਇੱਦਾਂ ਦੇ ਉਲਾਂਭੇ ਮਿਲਣੇ ਸੁਭਾਵਿਕ ਨੇ। ਬਾਕੀ ਮਿਲਦੇ ਹਾਂ ਜੀ ਇੱਕ ਹੋਰ ਵੀਡੀਓ ਨਾਲ, ਹੋਰ ਰਚਨਾ ਦੇ ਨਾਲ। ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।